Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਸਮੋਸੇ। ਇੱਕ ਕੌਲੀ ਆਪਾਂ ਮੈਦੇ ਦੀ ਲਈ ਆ। ਮੈਦਾ ਆਪਾਂ ਪਰਾਤ 'ਚ ਪਾ ਲਵਾਂਗੇ ਪਹਿਲਾਂ। ਉਹਦੇ ਵਿੱਚ ਅੱਧਾ ਚਮਚਾ ਆਪਾਂ ਨਮਕ ਦਾ ਪਾ ਦੇਵਾਂਗੇ, ਜਮੈਣ ਪਾ ਦੇਵਾਂਗੇ ਹੱਥ ਤੇ ਮਲ ਕੇ। 2 ਚਮਚੇ ਆਪਾਂ ਮੋਣ ਦੇ ਪਾਵਾਂਗੇ। ਮੋਣ ਨੂੰ ਆਟੇ 'ਚ ਆਪਾਂ ਮਿਕਸ ਕਰ ਲਵਾਂਗੇ। ਮੋਣ ਆਪਾਂ ਆਟੇ 'ਚ ਮਿਕਸ ਕਰ ਲਿਆ, ਸਮਾਰ ਕੇ ਆਪਾਂ ਆਟਾ ਮਲ ਲਿਆ। ਆਪਣਾ ਇਸ ਤਰ੍ਹਾਂ ਮੁੱਠੀ ਬਣਨੀ ਚਾਹੀਦੀ ਆਟੇ ਦੀ। ਆਪਣਾ ਇਸ ਤਰ੍ਹਾਂ ਥੋੜਾ ਪਾਣੀ ਪਾ ਕੇ ਆਪਾਂ ਆਟਾ ਗੁੰਨ ਕੇ, ਸਖਤ ਆਟਾ ਆਪਾਂ ਗੁੰਨ ਕੇ ਤਿਆਰ ਕਰਾਂਗੇ। ਆਟਾ ਆਪਾਂ ਗੁੰਨ ਕੇ ਤਿਆਰ ਕਰ ਲਿਆ ਸਖਤ ਸਮੋਸਿਆਂ ਲਈ। ਆਪਾਂ 10 ਮਿੰਟ ਆਟੇ ਨੂੰ ਇਸ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੇ, ਉੱਪਰੋਂ ਢੱਕ ਦੇਵਾਂਗੇ ਆਟੇ ਨੂੰ। ਆਪਾਂ ਹੁਣ ਸਮੋਸਿਆਂ ਦੇ ਵਿੱਚ ਭਰਨ ਲਈ ਆਲੂਆਂ ਦੀ ਸਟਫਿੰਗ ਤਿਆਰ ਕਰਾਂਗੇ ਬਣਾ ਕੇ। ਕੜਾਹੀ 'ਚ ਆਪਾਂ ਪਹਿਲਾਂ ਸਰ੍ਹੋਂ ਦਾ ਤੇਲ ਪਾਵਾਂਗੇ ਥੋੜਾ ਜਿਹਾ। ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਪਹਿਲਾਂ ਇਹਦੇ 'ਚ ਹਿੰਗ ਪਾਵਾਂਗੇ ਥੋੜੀ ਜਿਹੀ, ਫਿਰ ਆਪਾਂ ਸਾਬਤਾ ਧਨੀਆ ਪਾਵਾਂਗੇ, ਫਿਰ ਆਪਾਂ ਜੀਰਾ ਪਾਵਾਂਗੇ। ਹੁਣ ਆਪਾਂ ਆਲੂਆਂ ਨੂੰ ਹੱਥ ਨਾਲ ਭਿਉਂ ਕੇ ਪਾ ਦੇਵਾਂਗੇ ਸਾਰਿਆਂ ਨੂੰ। ਹੁਣ ਆਪਾਂ ਇਹਦੇ ਵਿੱਚ ਆਲੂ ਭਿਉਂ ਕੇ ਆਪਾਂ ਪਾਤੇ ਸਾਰੇ। ਹੁਣ ਆਪਾਂ ਇਹਦੇ ਵਿੱਚ 3 ਹਰੀਆਂ ਮਿਰਚਾਂ ਪਾ ਦੇਵਾਂਗੇ ਕੱਟੀਆਂ ਹੋਈਆਂ। ਅੱਧਾ ਚਮਚਾ ਆਪਾਂ ਹਲਦੀ ਦਾ ਪਾ ਦੇਵਾਂਗੇ। ਥੋੜੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ। ਆਪਾਂ ਲੂਣ ਮਿਰਚ ਸਵਾਦ ਅਨੁਸਾਰ ਪਾ ਸਕਦੇ ਹਾਂ। ਅੱਧਾ ਚਮਚਾ ਆਪਾਂ ਨਮਕ ਦਾ ਪਾਵਾਂਗੇ। ਅੱਧਾ ਚਮਚਾ ਆਪਾਂ ਚਾਟ ਮਸਾਲੇ ਦਾ ਪਾਵਾਂਗੇ। ਹੁਣ ਆਪਾਂ ਹੱਥ ਤੇ ਮਲ ਕੇ ਕਸੂਰੀ ਮੇਥੀ ਪਾ ਦੇਵਾਂਗੇ। ਹੁਣ ਆਪਾਂ ਆਲੂਆਂ ਨੂੰ ਮਿਕਸ ਕਰ ਲਵਾਂਗੇ। 2 ਮਿੰਟ ਆਲੂਆਂ ਨੂੰ ਬਣਾਵਾਂਗੇ ਆਪਾਂ, ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜਿਹੜੇ ਆਪਣੇ ਵੱਡੇ ਵੱਡੇ ਪੀਸ ਨੇ ਆਲੂਆਂ ਦੇ, ਉਹ ਆਪਾਂ ਭੰਨ ਕੇ ਬਰੀਕ ਕਰ ਲਵਾਂਗੇ। ਆਲੂਆਂ 'ਚ ਆਪਾਂ ਲੂਣ ਮਿਰਚ ਮਿਕਸ ਕਰ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ ਕਾਲੀ ਮਿਰਚ ਵੀ ਪਾਵਾਂਗੇ। ਕਾਲੀ ਮਿਰਚ ਨੂੰ ਵੀ ਆਪਾਂ ਮਿਕਸ ਕਰ ਲਵਾਂਗੇ।
ਸਮੋਸਿਆਂ ਦੀ ਸਟਫਿੰਗ ਤਿਆਰ ਆ ਆਪਣੀ। ਸਮੋਸਿਆਂ ਦੇ ਆਲੂ ਆਪਣੇ ਤਿਆਰ ਨੇ ਬਣ ਕੇ। ਆਪਾਂ 2 ਮਿੰਟ ਆਲੂ ਬਣਾ ਲਏ। ਹੁਣ ਆਪਾਂ ਚਟਣੀ ਬਣਾ ਕੇ ਤਿਆਰ ਕਰਾਂਗੇ ਸਮੋਸਿਆਂ ਨਾਲ। ਸਮੋਸਿਆਂ ਦੇ ਨਾਲ ਆਪਾਂ ਚਟਣੀ ਬਣਾਵਾਂਗੇ ਹਰੀ। ਆਪਾਂ ਪੁਦੀਨਾ ਲਿਆ ਥੋੜਾ ਜਿਹਾ, ਆਪਾਂ ਕੜ੍ਹੀ ਪੱਤਾ ਲਿਆ, ਆਪਾਂ ਹਰੀਆਂ ਮਿਰਚਾਂ ਲਈਆਂ ਨੇ। ਹੁਣ ਆਪਾਂ ਇਹਨਾਂ ਨੂੰ ਮਿਕਸੀ ਦੇ ਜੱਗ 'ਚ ਪਾ ਦੇਵਾਂਗੇ। ਹਰੀਆਂ ਮਿਰਚਾਂ ਨੂੰ ਕੱਟ ਕੇ ਪਾਵਾਂਗੇ। ਸਮੋਸਿਆਂ ਦੇ ਨਾਲ ਹਰੀ ਚਟਣੀ ਬਹੁਤ ਸਵਾਦ ਲੱਗਦੀ ਆ। ਕੜ੍ਹੀ ਪੱਤੇ ਦੀ ਚਟਣੀ ਬਹੁਤ ਵਧੀਆ ਲੱਗਦੀ ਆ। ਤੁਸੀਂ ਬਣਾ ਕੇ ਦੇਖਿਓ, ਕੜ੍ਹੀ ਪੱਤੇ ਦੀ ਚਟਣੀ ਬਹੁਤ ਟੇਸਟੀ ਹੁੰਦੀ ਆ, ਨਾਲੇ ਆਪਣੇ ਸਰੀਰ ਲਈ ਵਧੀਆ ਹੁੰਦੀ ਆ। ਆਹ ਆਪਾਂ ਅੰਬਚੂਰ ਪਾ ਦੇਵਾਂਗੇ ਅੱਧਾ ਚਮਚਾ ਵਿੱਚ ਚਟਣੀ ਦੇ। ਆਹ ਆਪਾਂ ਸਵਾਦ ਅਨੁਸਾਰ ਨਮਕ ਪਾਵਾਂਗੇ। ਹੁਣ ਆਪਾਂ ਚਟਣੀ ਨੂੰ ਪੀਸ ਲਵਾਂਗੇ ਮਿਕਸੀ 'ਚ। ਨਮਕ ਪਾ ਕੇ ਆਪਾਂ ਥੋੜਾ ਜਿਹਾ ਵਿੱਚ ਇਹਦੇ ਪਾਣੀ ਪਾ ਦੇਵਾਂਗੇ, 2 ਚਮਚੇ। ਕੜ੍ਹੀ ਪੱਤੇ ਤੇ ਪੁਦੀਨੇ ਦੀ ਚਟਣੀ ਆਪਣੀ ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਕੌਲੀ 'ਚ ਕੱਢ ਲਵਾਂਗੇ। ਕੜ੍ਹੀ ਪੱਤੇ ਤੇ ਪੁਦੀਨੇ ਦੀ ਚਟਣੀ ਆਪਾਂ ਬਣਾ ਲਈ। ਘਿਓ ਦਾ ਹੱਥ ਲਾ ਕੇ ਥੋੜਾ ਜਿਹਾ ਆਪਾਂ ਆਟੇ ਨੂੰ ਮਲ ਲਵਾਂਗੇ 10 ਮਿੰਟ ਬਾਅਦ। ਆਟਾ ਆਪਾਂ ਮਲ ਲਿਆ। ਹੁਣ ਆਪਾਂ ਇਹਨੂੰ ਭਾਂਡੇ 'ਚ ਕੱਢ ਲਵਾਂਗੇ ਆਟੇ ਨੂੰ। ਥੋੜਾ ਜਿਹਾ ਆਟੇ ਨੂੰ ਤੋੜ ਕੇ ਆਪਾਂ ਗੋਲ ਕਰ ਲਵਾਂਗੇ, ਪੇੜਾ ਬਣਾ ਲਵਾਂਗੇ ਆਟੇ ਦਾ। ਆਪਾਂ ਵੇਲਣੇ ਨਾਲ ਵੇਲ ਲਵਾਂਗੇ ਨਾ। ਆਪਾਂ ਪਤਲੀ ਰੋਟੀ ਵੇਲਾਂਗੇ। ਸਮੋਸਿਆਂ ਲਈ ਆਪਾਂ ਰੋਟੀ ਵੇਲ ਲਈ ਪਤਲੀ। ਹੁਣ ਆਪਾਂ ਇਹਨੂੰ ਵਿੱਚੋਂ ਕੱਟ ਲਾ ਦੇਵਾਂਗੇ। ਇਸ ਤਰ੍ਹਾਂ ਆਪਾਂ ਇਧਰੋਂ ਦੱਬ ਦੇਵਾਂਗੇ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਸਟਫਿੰਗ ਭਰਾਂਗੇ। ਇਸ ਤਰ੍ਹਾਂ ਆਪਾਂ ਸਾਰੇ ਸਮੋਸੇ ਬਣਾ ਕੇ ਤਿਆਰ ਕਰਾਂਗੇ। ਆਪਾਂ ਇੱਧਰਲੇ ਕੋਨੇ ਤੇ ਪਾਣੀ ਵੀ ਲਾ ਸਕਦੇ ਹਾਂ ਤੇ ਆਪਾਂ ਪਾਣੀ ਲਾਉਣਾ, ਪਾਣੀ ਦੇ ਨਾਲ ਵੀ ਆਪਾਂ ਬੰਦ ਕਰ ਸਕਦੇ ਹਾਂ।
ਤੇਲ ਆਪਾਂ ਰੱਖ ਲਿਆ ਗੈਸ ਤੇ ਗਰਮ ਹੋਣ ਲਈ। ਹੁਣ ਸਮੋਸੇ ਆਪਾਂ ਫਰਾਈ ਕਰਾਂਗੇ ਤੇਲ 'ਚ। ਸਰ੍ਹੋਂ ਦਾ ਤੇਲ ਆਪਣਾ ਗਰਮ ਆ। ਸਮੋਸਿਆਂ ਨੂੰ ਆਪਾਂ ਹਿਲਾਵਾਂਗੇ। ਸਮੋਸੇ ਆਪਣੇ ਬਣ ਗਏ, ਸਮੋਸੇ ਆਪਾਂ ਫਰਾਈ ਕਰ ਲਏ। ਹੁਣ ਆਪਾਂ ਸਮੋਸਿਆਂ ਨੂੰ ਕੱਢਾਂਗੇ। ਆਪਾਂ ਤੇਲ ਨਿਚੋੜ ਕੇ ਆਪਾਂ ਸਮੋਸੇ ਕੱਢਾਂਗੇ ਪਲੇਟ 'ਚ। ਇਸ ਤਰ੍ਹਾਂ ਹੀ ਆਪਾਂ ਸਾਰੇ ਸਮੋਸੇ ਬਣਾ ਕੇ ਤਿਆਰ ਕਰ ਲਵਾਂਗੇ। ਸਾਰੇ ਸਮੋਸੇ ਆਪਣੇ ਬਣ ਕੇ ਤਿਆਰ ਨੇ। ਸਮੋਸੇ ਆਪਾਂ ਸਾਰੇ ਬਣਾ ਲਏ, ਬਹੁਤ ਵਧੀਆ ਆਪਣੇ ਸਮੋਸੇ ਬਣੇ ਨੇ। ਔਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।